ਹਾਂਜੀ ਸਿੰਘ ਸਾਹਿਬ, ਅੱਜ ਜਿਹੜੀ ਤੁਹਾਡੀ ਮੀਟਿੰਗ ਹੋਣ ਜਾ ਰਹੀ ਆ, ਉਹਦਾ ਮੁੱਦਾ ਕੀ ਹੈ ਬਈ?
ਅੱਜ ਸਾਡੀ, ਮੈਂ ਪ੍ਰਧਾਨ ਸਰਦਾਰ ਹਰਕਮਲ ਸਿੰਘ, ਪੰਜਾਬ ਲੰਬੜਦਾਰ ਯੂਨੀਅਨ ਜ਼ਿਲ੍ਹਾ ਜਲੰਧਰ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਸਾਡੇ ਸਿੱਖ ਕੌਮ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਤੇ ਅਨੇਕਾਂ ਸਿੰਘ ਸਿੰਘਣੀਆਂ ਨੇ ਸ਼ਹੀਦੀਆਂ ਪਾਈਆਂ, ਸ਼ਹੀਦੀ ਦਿਹਾੜੇ ਚੱਲ ਰਹੇ ਆ। ਸਭ ਤੋਂ ਪਹਿਲਾਂ ਅਸੀਂ ਚਾਰੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਅਤੇ ਅਨੇਕਾਂ ਸਿੰਘ ਸਿੰਘਣੀਆਂ ਨੂੰ ਆਪਣੇ ਵੱਲੋਂ ਸਮਰਪਿਤ, ਆਪਣੇ ਵੱਲੋਂ ਨਮਸਕਾਰ ਕਰਦੇ ਹਾਂ ਉਹਨਾਂ ਦੇ ਚਰਨਾਂ ਦੇ ਵਿੱਚ, ਜਿਨ੍ਹਾਂ ਨੇ ਸ਼ਹੀਦਾਂ ਦੀ ਸਦਕਾ ਅੱਜ ਇਹ ਸਾਡੀ ਜਿਹੜੀ ਆ ਕੌਮ ਆ, ਸਾਡਾ ਪੰਜਾਬ, ਸਾਡਾ ਭਾਈਚਾਰਾ ਹੱਸਦਾ ਵਸਦਾ ਰਸਦਾ। ਤੇ ਅਸੀਂ ਅੱਜ ਪੰਜਾਬ ਲੰਬੜਦਾਰ ਯੂਨੀਅਨ ਜਿਹੜੀ ਆ, ਅੱਜ ਅਸੀਂ ਇੱਕ ਜ਼ਿਲ੍ਹੇ ਦੀ ਮੀਟਿੰਗ ਜਿਹੜੀ ਸਾਡੀ ਆ ਉਹ ਕਰ ਰਹੇ ਆ, ਜਿਹਦੇ ਵਿੱਚ ਜਿੱਥੇ ਕਿਸਾਨੀ ਮੁੱਦੇ, ਲੰਬੜਦਾਰਾਂ ਦੇ ਮੁੱਦੇ ਤੇ ਹੋਰ ਵੀ ਜਿਹੜੇ ਸਾਡੇ ਮੁੱਦੇ ਉਹ ਵਿਚਾਰੇ ਜਾਣਗੇ। ਸੋ ਅੱਜ ਅਸੀਂ ਇੱਥੋਂ ਇਕੱਤਰ ਹੋ ਕੇ ਸਾਡੇ ਵਿੱਚ ਪ੍ਰਧਾਨ ਸਰਦਾਰ ਸਰਜੀਤ ਸਿੰਘ ਜੀ ਹੇਰ, ਪੰਜਾਬ ਲੰਬੜਦਾਰ ਯੂਨੀਅਨ ਤਹਿਸੀਲ ਨਕੋਦਰ ਅਤੇ ਹੋਰ ਵੀ ਵੱਖ-ਵੱਖ ਪਿੰਡਾਂ ਦੇ ਸਾਥੀ ਜਿਹੜੇ ਰਲ ਕੇ ਸਾਡੀ ਇੱਕ ਬਹੁਤ ਵੱਡੀ ਵਿਸ਼ਾਲ ਮੀਟਿੰਗ ਜਿਹੜੀ ਕਰਤਾਰਪੁਰ ਸਾਹਿਬ, ਗੁਰਦੁਆਰਾ ਗੰਗਸਰ ਸਾਹਿਬ ਉੱਥੇ ਹੋ ਰਹੀ ਆ, ਜਿੱਥੇ ਪੰਜਾਬ ਦੇ ਨੁਮਾਇੰਦੇ, ਸੂਬਾ ਪ੍ਰਧਾਨ ਤੇ ਉਹਨਾਂ ਦੇ ਨਾਲ ਸਮੁੱਚੀ ਟੀਮ ਜਿਹੜੀ ਆ ਕੇ ਉਹ ਵਿਚਾਰਾਂ ਕਰੇਗੀ। ਲੰਬੜਦਾਰਾਂ ਦੇ ਜਿਹੜੇ ਜੋ ਵੀ ਮਸਲੇ ਆ ਉਹ ਵਿਚਾਰੇ ਜਾਣਗੇ। ਸੋ ਅਸੀਂ ਇਕੱਤਰ ਹੋ ਕੇ ਉੱਥੇ ਜਾ ਰਹੇ ਹਾਂ।
ਹਾਂਜੀ ਸਰ, ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਆ, ਉਹਦੇ ਵਿੱਚ ਕੀ ਕੀ ਮੁੱਦਿਆਂ ਤੇ ਵਿਚਾਰ ਕੀਤੀ ਗਈ ਆ?
ਮੈਂ ਗੁਰਪਾਲ ਸਿੰਘ ਸਮਰਾ, ਪ੍ਰੈਜ਼ੀਡੈਂਟ ਲੰਬੜਦਾਰ ਯੂਨੀਅਨ ਪੰਜਾਬ। ਅੱਜ ਅਸੀਂ ਜਿਹੜੀ ਇੱਥੇ ਕਰਤਾਰਪੁਰ ਸਾਹਿਬ ਮੀਟਿੰਗ ਰੱਖੀ ਸੀ, ਇਹ ਜ਼ਿਲ੍ਹੇ ਦੀ ਮੀਟਿੰਗ ਇੱਥੇ ਕੀਤੀ ਆ, ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਟਰਨ ਬਾਈ ਟਰਨ ਜਿਹੜੀਆਂ ਮੀਟਿੰਗਾਂ ਸਾਡੀਆਂ ਸ਼ੁਰੂ ਕੀਤੀਆਂ ਗਈਆਂ। ਔਰ ਸਰਕਾਰ ਤੋਂ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਆ, ਜਿਹੜੀਆਂ ਉਹਨਾਂ ਨੇ ਮੈਨੀਫੈਸਟੋ 'ਚ ਪਾਈਆਂ ਹੈਗੀਆਂ ਵੀ ਤੁਹਾਡੀ ਜਿਹੜੀ ਲੰਬੜਦਾਰੀ ਆ ਉਹ ਪਿਤਾ ਪੁਰਖੀ ਕੀਤੀ ਜਾਊਗੀ ਔਰ ਜਿਹੜਾ ਮਾਣ ਭੱਤਾ ਤੁਹਾਡਾ ਉਹ ਡਬਲ ਕੀਤਾ ਜਾਊਗਾ। ਇਸ ਕਰਕੇ ਜਿਹੜੀਆਂ ਉਹ ਹਾਲੇ ਤੱਕ ਲਾਗੂ ਨਹੀਂ ਹੋਈਆਂ, ਤਾਂ ਕਿ ਸਾਨੂੰ ਇਹ ਸਾਰੇ ਪੰਜਾਬ ਦੇ ਵਿੱਚ ਮੀਟਿੰਗਾਂ ਜਿਹੜੀਆਂ ਸ਼ੁਰੂ ਕੀਤੀਆਂ ਉਹ ਕਰਨੀਆਂ ਪੈਣੀਆਂ, ਕਰਦੇ ਆ ਤੇ ਤਾਂ ਸਰਕਾਰ ਜਿਹੜੀ ਆ ਉਹਦੇ ਮਾੜਾ ਮੋਟਾ ਦਿਮਾਗ ਦੇ ਵਿੱਚ ਪਵੇ ਕਿ ਲੰਬੜਦਾਰ ਜਿਹੜੀ ਜਮਾਤ ਆ ਕਿ ਉਹਦੀਆਂ ਜਿਹੜੀਆਂ ਜਾਇਜ਼ ਮੰਗਾਂ ਸਾਨੂੰ ਉਹ ਮੰਨਣੀਆਂ ਚਾਹੀਦੀਆਂ। ਅੱਜ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਤੇ ਵਿਚਾਰ ਕੀਤਾ ਗਿਆ ਔਰ ਗਾਂਹ ਦੀ ਜਿਹੜੀ ਰਣਨੀਤੀ ਆ ਉਹ ਤੇ ਵਿਚਾਰ ਕੀਤਾ ਗਿਆ।
ਜੇ ਤਾਂ ਸਾਡੀ ਸਰਕਾਰ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਕੋਈ ਨਾ ਕੋਈ ਫੈਸਲਾ ਲੈਂਦੀ ਆ ਤਾਂ ਵਧੀਆ, ਨਹੀਂ ਤਾਂ ਅਸੀਂ ਇੱਕ ਪੰਜਾਬ ਲੈਵਲ ਦੀ ਜਿਹੜੀ ਰੈਲੀ ਆ ਉਹ ਕਰਾਂਗੇ, ਉਹ ਜੋ ਸਰਕਾਰ ਦੇ ਉਹ ਖਿਲਾਫ ਜਾਊ, ਕਿਉਂਕਿ ਪੰਜਾਬ
ਇਲੈਕਸ਼ਨ ਦੇ ਮੌਕੇ ਜਿਹੜੀ ਨੰਬਰਦਾਰ ਕਮਿਊਨਿਟੀ ਆ, ਉਹਨਾਂ ਵੱਲੋਂ ਇੱਕ ਵੱਡੀ ਮਦਦ ਕੀਤੀ ਗਈ ਸੀ ਪੰਜਾਬ ਸਰਕਾਰ ਦੀ, ਔਰ ਜਿਹੜੀਆਂ ਮੰਗਾਂ ਸੀ, ਜਿਹੜੇ ਉਸ ਸਮੇਂ ਕੈਂਡੀਡੇਟ ਸੀ ਸੀਐਮ ਦੇ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਉਹ ਜਿਹੜੀਆਂ ਮੰਗਾਂ ਤੁਰੰਤ ਪੂਰੀਆਂ ਕੀਤੀਆਂ ਜਾਣਗੀਆਂ। ਉਹ
ਕੁਛ ਨਹੀਂ ਬਣਿਆ ਹਾਲੇ। ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਨਹੀਂ ਹਾਲੇ ਤੱਕ। ਉਹ ਵਾਅਦਾ ਜਿੰਨੀਆਂ ਵੀ ਮੀਟਿੰਗਾਂ ਕੀਤੀਆਂ ਇੱਥੇ ਬਾਈ ਇਲੈਕਸ਼ਨ ਦੇ ਵਿੱਚ ਸਾਡੇ ਕੋਲ OSD ਭੇਜਿਆ ਇਹਨੇ ਰਾਜਵੀਰ, ਨਾਲ ਜਲੰਧਰ ਦੇ ਜਿੰਨੇ ਸੀ ਆਪਣੇ ਹਲਕਾ ਇੰਚਾਰਜ ਜਾਂ MLA ਵਗੈਰਾ ਸਾਰੇ ਸਾਡੇ ਕੋਲ ਗਏ ਉੱਥੇ ਪ੍ਰੀਤ ਪੈਲਸ ਦੇ ਵਿੱਚ, ਤਾਂ ਇਹਨਾਂ ਨੇ ਉਹ ਵਾਅਦਾ ਕੀਤਾ ਵੀ ਅਸੀਂ ਆਹ ਚੋਣ ਜਾਬਤਾ ਖਤਮ ਹੋਊਗਾ ਤਾਂ ਅਸੀਂ ਤੁਹਾਡੀਆਂ ਉਹ ਮੰਗਾਂ ਜਿਹੜੀਆਂ ਲਾਗੂ ਕਰਾਂਗੇ। ਲੇਕਿਨ ਇਸ ਗੱਲ ਨੂੰ ਵੀ 2 ਸਾਲ ਹੋ ਗਏ, ਕੋਈ ਮਤਲਬ ਹਾਲੇ ਤੱਕ ਸਾਡੇ ਲਈ ਉਹ ਕੋਈ ਮੰਗ ਨਹੀਂ ਕੀਤੀ, ਤਾਂ ਕਿ ਸਾਨੂੰ ਦੁਬਾਰਾ ਇਹ ਸੰਘਰਸ਼ ਜਿਹੜਾ ਹੈ ਇਹ ਸ਼ੁਰੂ ਕਰਨਾ ਪਿਆ। ਔਰ ਉਹ ਜਿਹੜੀਆਂ ਜਾਇਜ਼ ਮੰਗਾਂ ਹੈ ਲੰਬੜਦਾਰਾਂ ਦੀਆਂ, ਉਹ ਅਸੀਂ ਆਪਣੀ ਜਿਹੜੀ ਸਾਡੀ ਜਨਰਲ ਬੋਡੀ ਆ ਉਹ ਪੂਰੀ ਸਰਗਰਮ ਹੈ ਇਸ ਵੇਲੇ। ਉਹ ਇਹ ਮੰਗਾਂ ਜਿਹੜੀਆਂ ਜਾਇਜ਼ ਜਿਹੜੀਆਂ ਮੰਗਾਂ ਉਹ ਅਸੀਂ ਮਨਾ ਕੇ ਹੀ ਸਰਕਾਰ ਤੋਂ ਰਹਾਂਗੇ। ਜੇ ਨਾ ਮੰਗੂਗੀ ਤਾਂ ਸਰਕਾਰ ਦਾ ਹੀ ਨੁਕਸਾਨ ਹੋਊਗਾ ਇਹਦੇ ਵਿੱਚ, ਕਿਉਂਕਿ ਲੰਬੜਦਾਰ ਦੀ 35,000 ਵੋਟ ਹੈ, 35,000 ਲੰਬੜਦਾਰ ਆ, ਉਹਦੀ ਲੱਖਾਂ ਦੇ ਵਿੱਚ ਵੋਟ ਹੈ। ਹਰ ਇੱਕ ਪਿੰਡ ਦੇ ਵਿੱਚ ਹਰੇਕ ਲੰਬੜਦਾਰ ਦੇ ਮਗਰ 100, 200 ਵੋਟ, 250 ਵੋਟ ਜ਼ਰੂਰ ਹੁੰਦੀ ਹੈ, ਕਿਉਂਕਿ ਪੰਚ ਸਰਪੰਚ ਤੇ 5 ਸਾਲ ਲਈ ਹੁੰਦੇ ਆ, ਲੰਬੜਦਾਰ ਨੇ ਸਾਰੀ ਜ਼ਿੰਦਗੀ ਆਪਣਾ ਕੰਮ ਕਰਨਾ ਹੁੰਦਾ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਬੜਾ ਆਪਣੇ ਕੋਲੋਂ ਖਰਚ ਕਰਕੇ ਵੀ ਉਹ ਲੰਬੜਦਾਰ ਅਗਲੇ ਦਾ ਕੰਮ ਕਰਾਉਂਦਾ ਹੈਗਾ। ਇਸ ਕਰਕੇ ਜਿਹੜੀ ਵੋਟ ਬੈਂਕ ਆ ਉਹ ਲੰਬੜਦਾਰ ਦੇ ਯੂਨੀਅਨ ਦੇ ਵਿੱਚ ਬਹੁਤ ਤਕੜੀ ਵੋਟ ਬੈਂਕ ਆ, ਕਿਉਂਕਿ ਜੇ ਸਰਕਾਰ ਸਾਡੀ ਕੋਈ ਮੰਗ ਮੰਨਦੀ ਆ ਤਾਂ ਠੀਕ ਆ, ਉਹਨਾਂ ਦੇ ਫਾਇਦੇ ਦੀ ਗੱਲ ਆ, ਨਹੀਂ ਤਾਂ ਫਿਰ ਨੁਕਸਾਨ ਵੀ ਹੋ ਸਕਦਾ, ਜਿੱਦਾਂ ਪਿਛਲੀ ਸਰਕਾਰ ਦਾ ਨੁਕਸਾਨ ਹੋਇਆ, ਉਸ ਵੇਲੇ ਸਾਨੂੰ ਐਲਾਨ ਕਰਨਾ ਪਿਆ ਸ਼ਰੇਆਮ ਕਿ ਉਹਨਾਂ ਨੇ ਸਾਡੀ ਮੰਗ ਮੰਨ ਕੇ ਵੀ ਨੋਟੀਫਿਕੇਸ਼ਨ ਨਹੀਂ ਸੀ ਕੀਤਾ, ਤਾਂ ਉਹਨਾਂ ਦਾ ਨੁਕਸਾਨ ਵੀ ਥੋੜ੍ਹਾ ਹੋਇਆ। ਤੁਸੀਂ ਦੇਖਿਆ, ਇਹਨਾਂ ਦੀ ਅਸੀਂ ਸਪੋਰਟ ਵੀ ਕੀਤੀ ਹੈ ਸਰਕਾਰ ਦੀ, ਔਰ 92 MLA ਬਣ ਕੇ ਵੀ ਆਏ, ਲੇਕਿਨ ਫਿਰ ਵੀ ਹਾਲੇ ਤੱਕ ਸਾਡੀ ਕੋਈ ਮੰਗ ਇਹਨਾਂ ਨੇ ਮੰਨੀ ਨਹੀਂ, ਤਾਂ ਕਿ ਸਾਡਾ ਜਿਹੜਾ ਸੰਘਰਸ਼ ਹੈ ਇੱਦਾਂ ਜਾਰੀ ਰਹੂ।
ਡੱਲੇਵਾਲ ਸਾਹਿਬ ਦੀ ਦਿਨ ਬ ਦਿਨ ਜਿਹੜੀ ਆ ਤਬੀਅਤ ਵਿਗੜਦੀ ਜਾਂਦੀ ਆ, ਕੀ 29 ਦਿਨ ਹੋ ਚੁੱਕੇ ਆ।
ਸਾਡੇ ਅੱਜ ਅਸੀਂ ਲੰਬੜਦਾਰ ਯੂਨੀਅਨ ਸਾਡੀ ਜਿਹੜੀ ਜਨਰਲ ਬੋਡੀ ਆਈ ਸੀ, ਮੇਰੇ ਸਾਥੀ ਜਿਹੜੇ ਉਹਨਾਂ ਸਾਰਿਆਂ ਨਾਲ ਅਸੀਂ ਸਲਾਹ ਕਰਕੇ ਮੈਂ ਐਲਾਨ ਕੀਤਾ ਕਿ ਪਰਸੋਂ ਅਸੀਂ ਲੰਬੜਦਾਰਾਂ ਦਾ ਜਿਹੜਾ ਇੱਕ ਯੂਨੀਅਨ ਦਾ ਕਾਫਲਾ ਕਾਫੀ ਗੱਡੀਆਂ ਲੈ ਕੇ ਉੱਥੇ ਜਾਊਗਾ ਔਰ ਉਹਨਾਂ ਨਾਲ ਪੂਰੀ ਹਮਦਰਦੀ ਸਾਡੀ, ਕਿਉਂਕਿ ਉਹ ਜੋ ਡੱਲੇਵਾਲ ਸਾਹਿਬ ਜੇ ਅੱਜ ਭੁੱਖ ਹੜਤਾਲ ਤੇ ਬੈਠੇ ਆ, ਤੇ ਉਹ ਸਾਡੀ ਖਾਤਰ ਹੀ, ਜ਼ਿਮੀਂਦਾਰ ਦੀ ਖਾਤਰ ਹੀ ਬੈਠੇ ਆ। ਇਸ ਕਰਕੇ ਸਾਨੂੰ ਵੀ ਜੇ ਕੋਈ ਇੱਦਾਂ ਦਾ ਸੰਘਰਸ਼ ਕਰਨਾ ਪਿਆ ਲੰਬੜਦਾਰਾਂ ਨੂੰ, ਤੇ ਉਹ ਵੀ ਪਿੱਛੇ ਨਹੀਂ ਹਟੂਗੀ। ਤੇ ਉਹ ਲੰਬੜਦਾਰਾਂ ਤੇ ਜਿਹੜੀ ਕਿਸਾਨ ਯੂਨੀਅਨ ਹੈ, ਇੱਕ ਪਹਿਲਾਂ ਕਿਸਾਨ ਆ, ਫਿਰ ਬਾਅਦ ਵਿੱਚ ਲੰਬੜਦਾਰ ਆ। ਇਸ ਕਰਕੇ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਅਸੀਂ ਉਹਨਾਂ ਨੂੰ ਪੂਰੀ ਹਮਦਰਦੀ ਦੇ ਕੇ ਆਵਾਂਗੇ ਉੱਥੇ ਜਾ ਕੇ। ਤੇ ਪਰਸੋਂ ਦਾ ਪ੍ਰੋਗਰਾਮ ਅਸੀਂ ਜਿਹੜਾ ਉਲੀਕਿਆ ਹੈਗਾ, ਪੂਰੇ ਕਾਫਲੇ ਦੇ ਨਾਲ ਅਸੀਂ ਨਕੋਦਰ ਤੋਂ ਇੱਥੋਂ ਚੱਲਾਂਗੇ।